ਪੱਛਮ ਦੋਬੇ ਰੱਤਿਆ ਬਾਰੇ ਤੁਹਾਨੂੰ ਗਰੀਪ ਕਰਨ ਵਾਸਤੇ ਇੱਥੇ ਪ੍ਰੈਸ ਨੂੰ ਸੱਦਾ ਦਿੱਤਾ ਗਿਆ ਕਿ ਸਿਵਲਾਈਨ ਦਾ ਮਕਦਮਾ ਤੇ ਇੱਕ ਖੁਦਵਾਲੀ ਹੈ ਸਿਵਲਾਈਨ ਆਣੇ ਚ ਇਨਫੋਰਮੇਸ਼ਨ ਆਈ ਸੀ ਐਸਆਈ ਬੂਟਾ ਸਿੰਘ ਦੀ ਟੀਮ ਕੋਲ ਮੁਖਬਰੀ ਹੋਈ ਸੀਗੀ ਐਸਐਚਓ ਸਿਵਲਾਈਨ ਦੀ ਸੁਪਰਵੀਜ਼ਨ ਦੇ ਅੰਡਰ ਕਿ ਇੱਕ ਬੰਦਾ ਹੈਗਾ ਜਿਹਦਾ ਨਾਮ ਹੈਗਾ ਊਕਾਰ ਸਿੰਘ ਇਹ ਤੇ ਰੇਡ ਕੀਤੀ ਜਾਵੇ ਤੇ ਉਧਰ ਮੂਵਮੈਂਟ ਹੋ ਰਹੀ ਹੈ ਦੀਪਾ ਖਲਾ ਜ਼ੈਰ ਵਾਲੇ ਪਾਸੇ ਜਨਗਲ ਬੰਦੀ ਕਰਕੇ ਜੇ ਦੇਤੇ ਚੈੱਕ ਕੀਤਾ ਜਾਵੇ ਇਹਨਾਂ ਕੋਲ ਹੈਵੀ ਰਿਕਵਰ ਹੋ ਰਹਾਤਾਰੇ ਵਿੱਚ ਉਸ ਤੇ ਲੜੀ ਵਿੱਚ ਜਦੋਂ ਨਾਕਾਬੰਦੀ ਕੀਤੀ ਗਈ ਤੇ ਇਹਦੀ ਚੈਕਿੰਗ ਕੀਤੀ ਗਈ ਡੀਐਸਪੀ ਸਿਟੀ ਵੱਲੋਂ ਉਹਦੇ ਵਿੱਚ ਸਾਡੇ 3 ਕਿਲੋ ਜਿਹੜੀ ਸਮੈਕ ਰਿਕਵਰ ਹੋਈ ਤੇ ਨਾਲ ਹੀ 6 ਲੱਖ 50 ਹਜ਼ਾਰ ਰੁਪਏ ਡਰਗ ਮਨੀ ਰਿਕਵਰ ਹੋਈ ਇਹ ਸਾਡੇ ਕੋਲ ਪਹਿਲਾਂ ਵੀ ਇਨਫੋਰਮੇਸ਼ਨ ਸੀਓਸ ਇਨਫੋਰਮੇਸ਼ਨ ਤੇ ਐਕਟ ਕਰਦੇ ਰਿਕਵਰੀ ਕੀਤੀ ਗਈ ਤੇ ਜਿਹੜੀ ਐਸ ਪਰ ਮਾਈ ਇਨਫੋਰਮੇਸ਼ਨ ਹਜੇ ਤੱਕ ਪਟਿਆਲਾ ਦੀ ਹੈਬੀਸਟ ਰਿਕਵਰੀ ਹੈ ਸਮੈਕ ਦੀ ਸੋ ਇਹਦੇ ਤੇ ਅਸੀਂ ਅੱਗੇ ਵੀ ਕੰਮ ਕਰਦੇ ਹੋਏ ਜਿਹੜੇ ਇਹਦੇ ਕੋਲੋਂ ਲੈ ਕੇ ਜਾਂਦੇ ਸੀ ਸਮਾਨ ਵਗੈਰਾ ਪਟਿਆਲਾ ਸ਼ਹਿਰ ਤੋਂ ਪਟਿਆਲੇ ਜ਼ਿਲ੍ਹੇ ਸਪਲਾਈ ਕਰਦੇ ਸੀ ਤੇ ਬਾਕੀ ਪੰਜਾਬ ਦੇ ਬਾਕੀ ਕਿ ਸੈੱਟ ਸਪਲਾਈ ਕਰਦੇ ਸੀ ਉਹਨਾਂ ਨੂੰ ਵੀ ਨਾਮਿਨੇਟ ਕਰਾਂਗੇ ਤੇ ਜੇ ਇਹ ਲੈ ਕੇ ਕਿੱਥੋਂ ਆਂਦਾ ਸੀ ਉਹ ਬੈਕਵਰਡ ਲਿੰਕੇਜ ਐਕਸਪਲੋਰ ਕਰਦੇ ਹੋਏ ਉਹਨਾਂ ਨੂੰ ਵੀ ਨਾਮਿਨੇਟ ਕੀਤਾ ਜਾਊਗਾ ਇਹ ਜਿਕਰਯੋਗ ਗੱਦੇ ਛੇ ਗਏ ਕਿ ਇਹ ਬੰਦਾ ਜਿਹੜਾ ਹੈ ਹਰਿਆਣਾ ਪੁਲਿਸ ਦਾ ਪੀਓ ਸੀਗਾ ਪਿਛਲੇ 2 ਸਾਲਾਂ ਤੋਂ 2021 ਦਾ ਮਕਦਮਾ ਇਹਦੇ ਦਰਜਾ 135/21 ਜਿਹਦੇ ਵਿੱਚ 805 ਗ੍ਰਾਮ ਸਮੈੱਪ ਦੀ ਬਰਾਮਦਗੀ ਹੋਈ ਸੀ ਜਿਹਦੇ ਵਿੱਚ ਪੀਓ ਇਸ ਤੋਂ ਇਲਾਵਾ ਇੱਕ ਹੋਰ ਪਰਚਾ ਇਹਦੇ ਦਰਜਾ ਉਹ ਵੀ ਕੁਰਕ ਖੇਤਰ ਦਾ ਇਹ ਉਹ 2016 ਦਾ ਸੋ ਇਹ ਤੀਜਾ ਮਕਦਮਾ ਇਹ ਤੇ ਦਰਜ ਹੋਇਆ ਹਰਿਆਣੇ ਦਾ ਪੀਓ ਵੀ ਅਰੈਸਟ ਹੋਇਆ ਤੇ ਨਾਲ 3.5 ਕਿਲੋ ਸਮੈੱਪ ਤੇ ਕਬਰੀ ਹੋਈ ਹੈ ਤੇ 6 ਲੱਖ ਡਰੱਗ ਮਨੀ ਰਿਕਵਰ ਹੋਈ ਹੈ ਦੂਜਾ ਮਕਦਮਾ ਜਿਹੜਾ ਹੈਗਾ ਉਹ ਪਤਵਾਲੀ ਦਾ ਇਹਦੇ ਚ ਪੁਰਾਣਾ ਇੱਕ 13 ਜੂਨ 2024 ਨੂੰ ਕਤਲ ਹੋਇਆ ਸੀ ਉਹਦੇ ਚ ਇੱਕ ਮੁਲਜ਼ਮ ਸੀਗਾ ਲੋੜਿੰਗ ਦਾ ਉਹਨੂੰ ਅਰੈਸਟ ਕੀਤਾ ਗਿਆ ਤੇ ਉਹਦੇ ਕੋਲੋਂ ਵੀ ਦੋ ਵੈਪਨ ਰਿਕਵਰ ਹੋਏ ਨੇ ਇੱਕ ਰਿਵਾਲਵਰ ਰਿਕਵਰ ਹੋਇਆ ਪੱਤੀਪੋੜ ਦਾ ਨਾਲ ਚਾਰ ਜ਼ਿੰਦਾ ਕਾਰਤੂਸ ਨੇ ਤੇ ਇੱਕ 315 ਬੋਰ ਦਾ ਉਹਦੇ ਤੋਂ ਵੀ ਰਿਕਵਰ ਹੋਇਆ ਨਾਲ ਦੋ ਜ਼ਿੰਦਾ ਕਾਰਤੂਸ ਨੇ ਇਹ ਜਿਹੜਾ ਬੰਦਾ ਰਾਜਨ ਧਾਲੀਵਾਲ ਇਹ ਤੇ ਤੋਤਾ ਨੌ ਮਕਦਮੇ ਦਰਜ ਨੇ ਪਹਿਲਾਂ ਜਿਹੜਾ ਕਤਲ ਦਾ ਮਕਦਮਾ 2024 ਦਾ 13 ਜੂਨ ਦਾ ਜਿਹੜਾ ਤਾਰੀ ਮਰਡਰ ਕੇਸ ਹੈ ਉਹਦੇ ਵਿੱਚ ਇਹਨੂੰ ਅਰੈਸਟ ਕੀਤਾ ਗਿਆ ਨਾਲ ਤੇ ਨਾਲ ਜਿਹੜੇ ਵੈਪਨ ਰਿਕਵਰ ਹੋਏ ਆ ਉਹਦਾ ਫਰੈਸ਼ ਪਰਚਾ ਦਰਜ ਕਰਕੇ ਉਹਦੇ ਤੇ ਕਾਰਵਾਈ ਕੀਤੀ ਗਈ ਸੋ ਦੋਨੋਂ ਮਕਦਮੇ ਬੜੇ ਇੰਪੋਰਟੈਂਟ ਨੇ ਇੱਕ ਤਾਂ ਆਲਮੋਸਟ 8 ਮਹੀਨੇ ਤੋਂ ਇਹ ਬੰਦਾ ਭਗੌੜਾ ਸੀਗਾ ਜਿਹਨੂੰ ਅਰੈਸਟ ਕੀਤਾ ਗਿਆ ਦੂਜਾ ਜਿਵੇਂ ਮੈਂ ਦੱਸਿਆ ਕਿ ਅੱਜ ਤੱਕ ਦੀ ਹੈਵੀਸਟ ਰਿਕਵਰੀ ਹੈ ਪਟਿਆਲਾ ਦੀ ਜਿਹਦੇ ਵਿੱਚ 3.5 ਕਿਲੋ ਸਮੈਕ ਰਿਕਵਰ ਕੀਤੀ ਹੈ ਸਰੇ ਜਿਹੜਾ ਬੰਦਾ ਹੈਗਾ ਇਸ ਦੇ ਨਾਲ ਹੋਰ ਵੀ ਸਨੈਕ ਵੇਚਣ ਵਾਲੇ ਦੇ ਨਾਲ ਜਿਹੜੇ ਕੀ ਉਹ ਸ਼ਹਿਰ ਦੇ ਵਿੱਚ ਜਿਹੜੇ ਸਪਲਾਈ ਕਰਦੇ ਹੁੰਦੇ ਉਹ ਸਾਰਾ ਇਨਵੈਸਟੀਗੇਸ਼ਨ ਚਾਹੂਗਾ ਕਿ ਕਿੰਨੋ ਕਿੰਨੋ ਇਹ ਸਪਲਾਈ ਕਰਦਾ ਸੀ ਕਿਹੜੇ ਕਿਹੜੇ ਬੰਦੇ ਨੇ ਜਿਨ੍ਹਾਂ ਦੇ ਥਰੂ ਸਪਲਾਈ ਕਰਦਾ ਸੀ ਬਿਕਾਜ਼ ਸਾਡੇ 3.5 ਕਿਲੋ ਸਨੈਕ ਕਾਫੀ ਹੈਵੀ ਰਿਕਵਰੀ ਇਸ ਲਈ ਸੋ ਇਹਨੇ ਜਰੂਰ ਅੰਦੇ ਬੰਦੇ ਰੱਖੇ ਹੋਣਗੇ ਅੱਗੇ ਜਿਹੜੇ ਅੱਗੇ ਸਪਲਾਈ ਕਰਦੇ ਆ ਛੋਟੀ ਕੁਆਂਟੀਟੀ ਸਪਲਾਈ ਕਰਦੇ ਹੋਣਗੇ ਸੋ ਨਾ ਸਾਰੇ ਤਾਂ ਐਕਸ਼ਨ ਲਵਾਂਗੇ ਸਾਰੇ ਤਫਤੀਸ਼ ਤੇ ਸਰ ਇਹ ਪਟਿਆਲਾ ਸਪਲਾਈ ਕਰਨ ਵਾਸਤੇ ਆਇਆ ਸੀ ਪਟਿਆਲਾ ਹੀ ਆਏ ਨੇ ਇੱਧਰ ਜਾਨਣਾ ਚਾਹੀਦੇ ਸੀ ਹਜੇ ਤੱਕ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਸੀਗੀ ਇਹਦੇ ਮੂਵਮੈਂਟ ਬਾਰੇ ਸੀ ਸੋ ਹਜੇ ਅਰੈਸਟ ਕੀਤਾ ਹੈ ਅਰੈਸਟ ਕਰਕੇ ਰਿਮਾਂਡ ਲੈ ਕੇ ਤਫਤੀਸ਼ ਹੋਊਗੀ ਫਿਰ ਕਲੀਅਰ ਹੋਊਗਾ ਸਾਡਾ ਇਥੇ ਥੋੜਾ ਰਹਿਣ ਵਾਲਾ ਜੀ ਉਹਨਾਂ ਆ ਰਹੇ ਚਾ ਜਿਹੜੀ ਹਜੇ ਤੱਕ ਸਾਨੂੰ ਪਤਾ ਲੱਗਾ ਹੈ ਕਿ ਇਹ ਪੰਜਾਬ ਤੋਂ ਬਾਹਰੋਂ ਕਿਧਰੋਂ ਲੈ ਕੇ ਆਇਆ ਸੀ ਹਜੇ ਪਿੰਨ ਪੁਆਇੰਟ ਕਰਨਾ ਬਾਕੀ ਹੈ ਕਿ ਕਿੱਥੋਂ ਲੈ ਕੇ ਆਇਆ ਸੀ ਟੈਕੈਟਰੀ ਮੈਨੂਫੈਕਚਰਿੰਗ ਵੇਰਵੋ ਸੂ ਸਾਰਾ ਕਲੀਅਰ ਕਰਾਂਗੇ ਸਰ ਇਹ ਕਿਸ ਤਰ੍ਹਾਂ ਹੋਣਾ ਕਿ ਅੱਜ ਕੀ ਰਾਜੀ ਉਸ ਤੋਂ ਬਾਅਦ ਲਗਾਤਾਰ ਇਹ ਇਸੇ ਕੰਟੀਨਿਊ ਸੀਗਾ 2021 ਦਾ ਪੁਰਾਣਾ ਮੁਕੱਦਮਾ ਜਿਹੜਾ ਕੁਰਕਸ਼ੇਤਰ ਦਾ ਹੈਗਾ ਉਹਦੇ ਵਿੱਚ ਪੀਓ ਸੀਗਾ ਪਿਛਲੇ ਆਲਮੋਸਟ 2 ਸਾਲ ਤੋਂ 2.5 ਕੋਈ ਮਾਰਕੀਟ ਵੈਲਿਊ ਦੱਸੋ ਨਹੀਂ ਮਾਰਕੀਟ ਵੈਲਿਊ ਇਹਦੀ ਕੋਈ ਹੋਜੀ ਡਿਸਾਈਡਡ ਨਹੀਂ ਹੈਗੀ ਚੇਂਜ ਹੋਦੀ ਰਹਿੰਦੀ ਹੈ ਸੋ ਮਾਰਕੀਟ ਵੈਲਿਊ ਇਹ ਨਹੀਂ ਅਸੀਂ ਡਿਵੈਲਪ ਕਰ ਸਕਦੇ ਕਿੱਥੋਂ ਲੈਣਾ ਲੈਣਾ ਸਰ ਇਹ ਕੁਰੂਖੇਤਰ ਦਾ ਲੈਣ ਬਗਤ ਸਰ ਇਹ ਜਿਹੜਾ ਕਤਵਾਲੀ ਵਾਲਾ ਮਤਲਬ ਇਹਦੇ ਕਿਸੇ ਗੈਂਗ ਦੇ ਨਾਲ ਹੀ ਤਾਂ ਹੈ ਕੋਈ ਸੰਬੰਧ ਜਿਹੜਾ ਮੁੰਡਾ ਅਸਰੇ ਸਮੇਤ ਫੜਿਆ ਹੈ ਗੈਂਗ ਨਾਲ ਅਸੀਂ ਐਕਸਪਲੋਰ ਕਰ ਰਹੇ ਹਾਂ ਕਿ ਕਿਸੇ ਗੈਂਗ ਨਾਲ ਇਹਦਾ ਸੰਬੰਧ ਹੈ ਕਿ ਨਹੀਂ ਬਟ ਹਜੇ ਤੱਕ ਜਿਹੜਾ ਕਿਉਂਕਿ ਤਾਰੀ ਮਰਡਰ ਕੇਸ 'ਚ ਸਾਡੇ ਕੋਲ ਆਲਮੋਸਟ 15 16 ਬੰਦੇ ਸੀ ਜਿਹੜੇ ਸੌਮੇਟ ਹੋਏ ਸੀ ਜੀ ਸੋ ਹੋ ਸਕਦਾ ਇਹਨਾਂ ਨੇ ਮੇਚ ਕੇ ਕਿਸੇ ਗੈਂਗ ਦੇ ਬਿਹਾਰਫ ਤੇ ਕੰਮ ਕੀਤਾ ਹੋ ਉਹ ਸਾਰਾ ਤਫतीश ਚ ਕਲੀਅਰ ਹੋ ਗਿਆ ਸਾਰੇ ਇੱਥੇ ਪਟਿਆਲੇ ਚ ਫਲਾਈ ਕਰਨਾ ਅਸੀਂ ਕਿਵੇਂ ਅਸੀਂ ਨਹੀਂ ਜਿਵੇਂ ਮੈਂ ਦੱਸਿਆ ਸੀ ਸਾਡੇ ਕੋਲ ਇਨਫੋਰਮੇਸ਼ਨ ਇਹਦੀ ਮੂਵਮੈਂਟ ਦੀ ਸੀਗੀ ਜੀ ਕਿ ਇਹ ਇਧਰ ਜਾ ਰਿਹਾ ਤੇ ਇਹਦੇ ਕੋਲ ਡਰੱਗਸ ਹੈਗੇ ਉੱਚੇ ਸਪੈਕ ਦੀ ਰਿਕਵਰੀ ਹੋ ਸਕਦੀ ਹੈ ਜੇ ਆਪਾਂ ਲਾਕਾਬੰਦੀ ਕਰੀਏ ਜੀ ਉਹਦੇ ਚ ਇਹਦੀ ਰਿਕਵਰੀ ਹੋਈ ਹੈ ਕਿਹਦੇ ਵਾਸਤੇ ਲੈ ਕੇ ਜਾ ਰਿਆ ਸੀ 트랜ਜ਼ਿਟ ਸੀਗਾ ਵੇਚਣਾ ਸੀ ਉਹ ਸਾਰਾ ਕੁਝ ਬਾਤ ਚਲੀ ਗਈ ਠੀਕ ਹੈ ਮਾਰਕੀਟ ਜਿਹੜਾ ਅਰੈਸਟ ਕੀਤਾ ਹੈ ਇਹਦਾ ਕੀਤਾ ਲਿਖਿਆ ਮੋਡਲਿੰਗ ਕਰਦਾ ਮੋਡਲਿੰਗ ਮਤਲਬ ਕਿਸ ਇੰਡਸਟਰੀ ਚ ਕਰਦਾ ਸੀ ਔਰ ਕੀ ਇਹਨਾਂ ਦਾ ਨਹੀਂ ਜਿਵੇਂ ਕੋਈ ਛੋਟੀਆਂ ਮੂਵੀਜ਼ ਵਗੈਰਾ ਹੋ ਗਈਆਂ ਗਾਣੇ ਵਗੈਰਾ ਹੋ ਗਏ ਉਹਦੇ ਚ ਵੈਪਨ ਹੈ ਕਿਸੇ ਨੂੰ ਸਪਲਾਈ ਕਰਨਾ ਸੀ ਜਾਂ ਕੋਈ ਹੋਰ ਮੋਟਿਵ ਸੀ ਦਾ ਜੀ ਹਜੇ ਤੱਕ ਕਲੀਅਰ ਨਹੀਂ ਹੈ ਬਟ ਹੋ ਸਕਦਾ ਕੋਈ ਵਾਰਦਾਤ ਕਰਨੀ ਹੋਵੇ ਇਸ ਕਰਕੇ ਵੈਪਨ ਲੈ ਕੇ ਆਏ ਹੋ ਪ੍ਰਾਪਤੀ ਵੇਚਣੇ ਔਰ ਖਰੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ